ਬੁਰਜ ਦੁੰਨੇਕੇ ਤੇ ਢਾਬ ਗੁਰੂ ਕੀ, ਕਿਉਂਕਿ ਦੋਦਾ ਨਹੀਂ ਆਇਆ, ਇਸੇ ਕਰਕੇ। ਠੀਕ ਆ ਗਿਆ, ਠੀਕ ਹੈ ਤੁਹਾਡਾ, ਠੀਕ ਹੈ। ਇੱਧਰਲੇ ਪਾਸੇ ਹੋਣ ਲੱਗੇ ਕੰਮ।
ਲਓ ਜੀ, ਰੱਸਾ ਕੱਸੀ ਦਾ ਮੁਕਾਬਲਾ ਵੀ ਜਮਾਂ ਸ਼ੁਰੂ ਹੋਣ ਦੀ
ਤਿਆਰੀ। ਤੁਸੀਂ ਇਕੱਲੇ ਲੱਗੇ ਰਹੋ, ਆਓ ਨਾ ਕਰਾਂ। ਨਹੀਂ, ਤੁਸੀਂ ਆਓ ਨਾ, ਉਹ ਖੜੇ ਆ ਯਾਰ, ਗਰਾਊਂਡ 'ਚ ਆਓ ਸਾਰੇ।
ਅਭਿਦੀਪ ਤੇ ਅਭਿਜੋਤ।
ਭਾਈ ਤਾਜ਼ੀਆਂ ਤਾਜ਼ੀਆਂ ਗੁਲਾਬ ਜਾਮਣਾਂ ਖਾ ਕੇ ਮੁੰਡੇ ਨੇ ਪੂਰਾ ਜ਼ੋਰ ਦਿਖਾਇਆ ਸਾਡੇ ਨੇ ਅੱਜ। ਲਓ ਜੀ ਲਓ। ਉੱਥੇ ਵੀ ਉਹੀ ਕਰਦਾ।
ਵਾਕਈ ਕਹਿੰਦੇ ਅੱਜ ਦੇ ਚੋਟੀ ਚੋਟੀ ਦੇ ਪਲੇਅਰ ਜਿਹੜੇ ਰੱਸਾ ਕੱਸੀ ਦੇ ਪੁੱਜੇ ਆ ਪੰਜਾਬ ਭਰ ਦੇ ਵਿੱਚੋਂ। ਅੱਜ ਗੱਲਾਂ ਬਾਤਾਂ ਲੱਗਣਗੀਆਂ ਬੁਰਜ ਦੁੰਨੇਕੇ ਤੇ ਕੋਟ ਗੁਰੂ। ਇਹ ਬੁਰਜ ਦੁੰਨੇਕੇ ਤੇ ਕੋਟ ਗੁਰੂ ਦੀਆਂ ਟੀਮਾਂ ਦੇ ਦਰਮਿਆਨ ਜੋ ਮੁਕਾਬਲਾ ਸ਼ੁਰੂ ਹੋਣ ਲੱਗਿਆ ਹੈ। ਕੋਟ ਗੁਰੂ ਦੀਆਂ ਗੱਲਾਂ ਬਾਤਾਂ ਮੇਰਾ ਖਿਆਲ ਹੈ ਜਦੋਂ ਬਾਂਡੀ ਦੁੰਨੇਕੇ ਕੋਟ ਗੁਰੂ ਦੇ ਨਾਲ ਕਹਿੰਦੇ ਗੱਲਾਂ ਲੱਗਣਗੀਆਂ ਟਿਕਾਣੇ ਕਿ ਮਿਟ ਜਾਣ ਹੱਦਾਂ ਬੰਨੇ, ਉਹ ਗੱਡੀ ਐਵੇਂ ਫੂਕਦੀ, ਲੋਕ ਕਹੀਏ ਤੋਪਾਂ, ਲੋੜ ਪਵੇ ਨਾ ਬੰਦੂਕ ਦੀ। ਮੀਆਂਵਾਲੀ ਮੰਡੀ ਵਿੱਚ ਵਹਿੜਕਾ ਨਗੌਰ ਦਾ, ਕਦੀ ਕਿਤੇ ਮੇਲ ਮੌਲਾ ਦਿੱਲੀ ਤੇ ਲਾਹੌਰ ਦਾ, ਕਦੀ ਕਿਤੇ ਮੇਲ ਮੌਲਾ ਦਿੱਲੀ ਤੇ ਲਾਹੌਰ ਦਾ। ਅੱਜ ਦਿੱਲੀ ਤੇ ਲਾਹੌਰ ਵਰਗਾ ਮੇਲ ਜਿਹੜਾ ਹੋਣ ਜਾ ਰਿਹਾ ਹੈ।
ਬੰਦਾ ਜੇਤੂ ਰਿਹਾ ਜੀ
ਤੇ ਕੋਟ ਗੁਰੂ ਦੀਆਂ ਟੀਮਾਂ ਦੇ ਦਰਮਿਆਨ ਅੱਜ ਮੁਕਾਬਲੇ ਦੀ ਸ਼ੁਰੂਆਤ ਰੱਸਾ ਕੱਸੀ ਦੇ ਬੁਰਜ ਦੁੰਨਾ ਤੇ ਕੋਟ ਗੁਰੂ ਦੀਆਂ ਟੀਮਾਂ ਦੇ ਦਰਮਿਆਨ ਜੋ ਰੱਸਾ ਕੱਸੀ ਦੇ ਮੁਕਾਬਲਾ ਕਿ ਪਿੰਡ ਦੂਰ ਪਸ਼ੋਰਾਂ ਦੇ, ਵਾਹਗੇ ਖੜੀ ਰਾਹ ਪੁੱਛਦੀ, ਰਾਹ ਪੁੱਛਦੀ ਲਾਹੌਰਾਂ ਦੇ। ਮੈਂ ਵਾਹਗੇ ਖੜੀ ਰਾਹ ਪੁੱਛਦੀ, ਰਾਹ ਪੁੱਛਦੀ ਲਾਹੌਰਾਂ ਦੇ। ਮੁਕਾਬਲੇ ਦੀ ਸ਼ੁਰੂਆਤ, ਆਓ ਢੋਲ ਦੇ ਡੱਗੇ ਦੇ ਨਾਲ ਹੀ ਚੱਲ ਪਿਆ ਕੰਮ। ਅੱਜ ਪਤਾ ਲੱਗੇਗਾ, ਲੋਕ ਕਹਿੰਦੇ ਹੁੰਦੇ ਆ ਵੀ ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤ ਬਣੇ ਨੇ ਖਾੜੀ, ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤ ਬਣੇ ਨੇ ਖਾੜੀ। ਅੱਜ ਕੌਣ ਜਿੱਤੇਗਾ? ਇਸ ਸਮੇਂ ਦੇ ਲਿਹਾਜ਼ ਦੇ ਨਾਲ ਬੁਰਜ ਦੁੰਨਾ ਤੇ ਕੋਟ ਗੁਰੂ ਦੀਆਂ ਟੀਮਾਂ ਦੇ ਦਰਮਿਆਨ ਬੜਾ ਤਕੜਾ, ਬੜਾ ਵਧੀਆ, ਬੜਾ ਇੰਟੈਲੀਜੈਂਟ ਮੁਕਾਬਲਾ ਜਿਹੜਾ ਚੱਲ ਰਿਹਾ ਹੈ। ਅੱਜ ਲੱਗੇਗਾ ਪਤਾ। ਬੁਰਜ ਦੁੰਨੇ ਦੀ ਟੀਮ ਜਿਹੜੇ ਸਕੂਲ ਵਾਲੇ ਪਾਸੇ ਤੇ ਜਿਵੇਂ ਕਹਿੰਦੇ ਸੜਕ ਵਾਲੇ ਪਾਸੇ, ਦਿਆਲ ਐਂਡ ਸੋਹਣ ਪੈਲਸ ਵਾਲੇ ਪਾਸੇ ਜਿਹੜੀ ਟੀਮ, ਉਹ ਟੀਮ ਹੈ ਕੋਟ ਗੁਰੂ ਜ਼ਿਲ੍ਹੇ ਬਠਿੰਡੇ ਦੀ। ਇਸ ਪਿੰਡ ਦੇ ਵਿੱਚ ਵਾਲੀਬਾਲ ਸ਼ੂਟਿੰਗ ਦਾ ਵੀ ਬਹੁਤ ਤਕੜੇ ਆ ਜਿਹੜੇ ਖਿਡਾਰੀ ਸਮੇਂ ਸਮੇਂ ਸਿਰ ਪੈਦਾ ਕੀਤੇ ਨੇ। ਅੱਜ ਤੇ ਕਹਿੰਦੇ ਘੁੱਦਾ ਬਾਂਡੀ ਉਧਰਲੇ ਪਾਸੋਂ ਲੰਘ ਗਏ, ਘੁੱਦਾ ਬਾਂਡੀ ਜੇ ਉਧਰਲੇ ਪਾਸੇ ਦੇ ਪਿੰਡ ਨੇ। ਅੱਜ ਲੱਗੇਗਾ ਪਤਾ ਕਿਆ ਭਾਅ ਵਿਕਦੀ ਆ। ਕੋਟ ਗੁਰੂ ਵਾਲੇ ਲਾ ਲਓ ਫਿੱਟ ਕੇ, ਬੁਰਜ ਦੁੰਨੇ ਵਾਲੇ, ਤੁਸੀਂ ਇਹ ਨਾ ਸੋਚੋ ਕਿ ਸਾਨੂੰ ਪੰਪ ਘੱਟ ਵੱਜੇ ਆ, ਸਾਨੂੰ ਤਾਂ ਜਿੰਨਾ ਵਕਤ ਚੱਲੇਗਾ ਅਸੀਂ ਤੇ ਤੁਹਾਡੇ ਹੀ ਆ, ਉਹ ਬੱਲੇ ਬੱਲੇ ਕਰਾ ਦਿਆਂਗੇ। ਅੱਜ ਪਤਾ ਲੱਗੂ ਕਿਹਦੇ ਚੁੱਲ੍ਹੇ ਤੇ ਕਿੱਥੇ ਸਾਗ ਰਹਿੰਦਾ ਹੈ, ਕਿਹਦੇ ਨੇ ਅਦਰਕ ਵੱਧ ਪਾਇਆ ਹੈ, ਕਿਹਨੇ ਹਰੀਆਂ ਮਿਰਚਾਂ ਵੱਧ ਪਾ ਲਈਆਂ, ਉਹ ਕਿਹਦੀ ਮਾਂ ਨੇ ਛੋਲਿਆਂ ਦਾ, ਜਿਵੇਂ ਕਹਿੰਦੇ ਨਾ ਬੰਦੇ ਜਿਹੇ ਬਣਾ ਕੇ ਭੁੱਜਣਾ ਹੈ। ਉਹਦੀ ਗੱਲਬਾਤ ਚੰਗੇ ਟਿਕਾਣੇ ਲੱਗਣੀ ਹੈ। ਕੋਟ ਗੁਰੂ ਤੇ ਬੁਰਜ ਦੁੰਨੇ ਦੀਆਂ ਟੀਮਾਂ ਦੇ ਦਰਮਿਆਨ ਬੜਾ ਵਧੀਆ, ਬੜਾ ਵਧੀਆ ਮੁਕਾਬਲਾ ਚੱਲਦਾ ਹੈ। ਲੱਗਦਾ ਕਿ ਕਬੱਡੀ ਵਾਲੇ ਵੀ ਦੂਜੇ ਪਾਸੇ ਰੱਸਾ ਕੱਸੀ ਵਾਲੇ ਪਾਸੇ ਨੂੰ ਮੁੜ ਪਏ ਨੇ।
ਬਾਈ ਮਾੜਾ ਜਿਹਾ ਪਿੱਛੇ, ਮਾੜਾ ਜਿਹਾ ਪਿੱਛੇ ਬਾਈ, ਸਾਰੇ ਆਏ ਨੇ ਜੀ।
ਢਾਬ ਗੁਰੂ ਕੀ, ਢਾਬ ਗੁਰੂ ਤੇ ਬੁਰਜ ਦੁੰਨੇ ਦੀ ਟੀਮਾਂ ਦੇ ਦਰਮਿਆਨ ਜੋ ਮੁਕਾਬਲਾ ਹੈ, ਗਲਤੀ ਦੇ ਵਿੱਚ ਭੁਲੇਖਾ ਪਾ ਗਿਆ, ਕਿਹਦਾ ਨਹੀਂ ਬਣਦਾ, ਆਪਣੇ ਤੋਂ ਬਣ ਕੇ ਲਿਆ ਸੀ। ਹਾਂ, ਇਨਸਾਨ ਹੈ ਹੀ ਗਲਤੀ ਦਾ ਪੁਤਲਾ, ਆਪਾਂ ਤਾਂ ਖਾਸ ਤੌਰ ਤੇ।
ਬਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸੋ ਕਿਹੜੀ ਟੀਮ ਜਿੱਤੂ।
ਫਰੀਦਕੋਟ ਦਾ ਮਾਣ ਮੱਤਾ ਨਗਰ ਹੈ। 7 ਅੱਸੂ ਨੂੰ ਮੇਲਾ ਬਹੁਤ ਭਾਰੀ ਹੁੰਦਾ ਹੈ। ਜਿਵੇਂ ਕਹਿੰਦੇ 7 ਅੱਸੂ ਨੂੰ ਇਤਿਹਾਸ ਦੇ ਪੰਨਿਆਂ ਦੇ ਵਿੱਚ ਦਰਜ ਹੈ, ਪੰਜਾਬ ਦੇ ਮੇਲਿਆਂ ਦੇ ਵਿੱਚੋਂ 7 ਅੱਸੂ ਦਾ ਮੇਲਾ ਜਿਹੜਾ ਢਾਬ ਗੁਰੂ ਕੀ ਦਾ ਮੇਲਾ ਬੜਾ ਮਕਬੂਲੀਅਤ ਵਾਲਾ ਰਿਹਾ ਹੈ। ਚੱਕ, ਚੱਕ, ਚੱਕ। ਲੈ ਗਏ, ਲੈ ਗਏ, ਲੈ ਗਏ, ਲੈ ਗਏ ਬੁਰਜ ਦੁੰਨੇ ਵਾਲੇ, ਜਿਵੇਂ ਵਪਾਰੀ ਮੰਡੀ ਤੋਂ ਮੱਝ ਲੈ ਜਾਂਦੇ ਆ। ਇਹ ਆ ਚੰਗੀ ਹੈ। ਬੱਲੇ, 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 ਬੱਲੇ ਹੋ ਗਈ ਮਿੱਤਰੋ। ਲਾ ਲਾ ਜ਼ੋਰ, ਲਾ ਲਾ ਜ਼ੋਰ। ਹਾਏ ਹਾਏ। ਬੁਰਜ ਦੁੰਨੇ ਵਾਲੇ ਦੇ ਅੰਦਰ ਇਸ ਮੈਚ ਦੇ ਵਿੱਚੋਂ ਨਹੀਂ, ਇਸ ਇਨਿੰਗ ਦੇ ਵਿੱਚੋਂ, ਪਹਿਲੇ ਰਾਊਂਡ ਦੇ ਵਿੱਚੋਂ ਪਹਿਲਾ ਰਾਊਂਡ ਜਿਹੜਾ ਬੁਰਜ ਦੁੰਨੇ ਦੀ ਟੀਮ ਨੇ ਜਿੱਤਿਆ। ਬੁਰਜ ਦੁੰਨਾ ਮੋਗੇ ਵਾਲੀ ਹੈ ਨਾ। ਕੋਸਾ ਪਾਂਡਵ ਤੇ ਬੁਰਜ ਦੁੰਨਾ, ਇਹ ਮਾਣ ਮੱਤੀਆਂ ਟੀਮਾਂ ਨੇ ਜ਼ਿਲ੍ਹੇ ਮੋਗੇ ਦੀਆਂ ਰੱਸਾ ਕੱਸੀ ਦੇ ਵਿੱਚੋਂ। ਜਿਹੜੇ ਬਹਿ ਜਾਂਦੇ ਆ ਨਾ, ਬਹਿ ਜਾਂਦੇ ਆ, ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਤੁਹਾਨੂੰ ਉੱਠਣ ਲੱਗਿਆਂ ਦੇਰ ਨਹੀਂ ਲੱਗਣੀ ਚਾਹੀਦੀ। ਤੁਸੀਂ ਤਾਂ ਬਹਿ ਹੀ ਐਂ ਜਾਂਦੇ ਜਿਵੇਂ ਛੱਪੜ 'ਚ ਮੱਝ ਬੈਠ ਜਾਂਦੀ ਹੈ। ਥੋੜਾ ਜਿਹਾ ਟਾਈਮ ਸਟੈਮਿਨਾ ਹੋਣਾ ਚਾਹੀਦਾ ਤੁਹਾਡਾ। 10 ਸੈਕਿੰਡ ਦੇ ਵਿੱਚ ਜੰਪ ਮਾਰਿਆ ਕਰੋ, ਸਪਰਿੰਗ ਹੋਣੇ ਚਾਹੀਦੇ ਤੁਹਾਡੇ ਗਿੱਟਿਆਂ ਗੋਡਿਆਂ ਦੇ ਵਿੱਚ, ਤਾਂ ਜਾ ਕੇ ਪਤਾ ਲੱਗਦਾ ਫੁੱਲਾਂ ਵਾਲੀ ਛਤਰੀ ਵਾਂਗੂ ਵੀ ਕੌਣ ਕਿੱਥੇ ਕੈਪ ਭਾਅ ਵਿਕਦੀ, ਅੱਜ ਪਤਾ ਲੱਗੇਗਾ। ਦੁੱਧ ਵਾਲੇ ਵੀ ਮੁੱਠੀ 'ਚ ਦੁੱਕੀ ਫਿਰਦੇ ਆ। ਕਹਿੰਦਾ ਰੱਸਾ ਕੱਸੀ ਕੌਡੀ ਤਾਂ ਬਹੁਤ ਪੰਗੇ ਲੈਂਦੇ ਆ। ਅੱਜ ਤੇਰਾ ਹੱਥਾਂ ਦਾ ਜ਼ੋਰ, ਪਾਵਰ ਪਰਖੀ ਜਾਣੀ ਹੈ। ਇਹ ਜੇ ਰੱਸਾ ਕੱਸੀ ਦੇ ਮੁਕਾਬਲੇ ਦੇ ਵਿੱਚ ਭਾਗ ਲੈਂਦੇ ਰਹੋਗੇ ਜਾਫ ਲਾਈਨਅਪ ਦੇ ਵਿੱਚ ਬਹੁਤ ਤਕੜੀ ਮਜ਼ਬੂਤੀ ਬਣਦੀ ਹੈ ਹੱਥਾਂ ਦੀ। ਸੋ ਦੋਂਦੇ ਵਾਲਿਓ, ਤੁਹਾਡੇ ਵੀ ਕੁੰਡੀਆਂ ਦੇ ਸਿੰਗ ਫਸਣੇ ਆ। ਬਾਬੇ ਹਰਨੇਕ ਸਿੰਘ ਨੇਕੀ ਦੀਆਂ ਗੱਲਾਂ, ਗੁਰਨਾਮ ਸਿੰਘ ਬੰਬੀ ਦੀਆਂ ਗੱਲਾਂ, ਸੰਦੀਪ ਤੇ ਘੋੜੇ ਦੀਆਂ ਗੱਲਾਂ, ਰੁਪਿੰਦਰ ਵਰਗਿਆਂ ਦੀਆਂ ਗੱਲਾਂ। ਕੱਲ੍ਹ ਵੀ ਰੁਪਿੰਦਰ ਨੇ ਬੱਲੇ ਬੱਲੇ ਕਰਾਈ ਹੈ ਉੱਥੇ ਜਸਕਰਨ ਸ਼ਾਹ ਦੇ ਮੇਲੇ ਦੇ ਉੱਤੇ। ਅੱਜ ਵੀ ਕਿਤੇ ਦੋਂਦੇ ਵਾਲੇ ਬੱਲੇ ਬੱਲੇ ਕਰਾਉਣ ਦਾ ਦਮ ਰੱਖਦੇ ਆ ਜਾਂ ਨਹੀਂ? ਸੋਨੂ ਡੀਜੇ ਸਾਊਂਡ ਇਹਨਾਂ ਦਾ ਬਹੁਤ ਹੀ ਪਿਆਰਾ ਵਧੀਆ ਦੇ ਕਿਤੇ ਤਜਰਬੇਕਾਰ ਦੀਆਂ ਗੱਲਾਂ ਬਾਤਾਂ ਨੇ। ਪਤੰਦਰ ਖੜਾ ਹੀ ਆਇਆ ਜਿਵੇਂ ਸੱਤ ਅੱਠ ਖੜੇ ਹੁੰਦੇ ਆ। ਆ ਪਤਲਾ ਜਿਹਾ ਆ ਗਿਆ, ਆ ਪਤਲਾ ਜਿਹਾ ਆ ਗਿਆ ਸਾਡਾ ਭਰਾ ਜਿਹੜਾ ਫੇਸਬੁੱਕ ਤੇ ਗਾਹ ਪਾਈ ਫਿਰਦਾ ਹੈ। ਸੁਣਿਆ ਮੈਂ ਆ ਗਿਆ, ਵੇਖ ਲਓ ਕੋਈ ਹੋਰ ਨਾ ਹੋਵੇ। ਉਹੀ ਹੈ ਜਮਾਂ ਪਤਲਾ ਜਿਹਾ ਹੋਊਗਾ, ਦੋ ਚਾਰ ਐਂ ਲੱਗਦਾ ਪੰਜ ਇੱਧਰ ਲੱਗ ਜਾਣਗੇ, ਤਿੰਨ ਇੱਧਰ ਲੱਗ ਜਾਣਗੇ। ਫੇਸਬੁੱਕ ਤੇ ਗਾਹ ਪਾਈ ਫਿਰਦਾ ਪਤੰਦਰ। ਹੁਣ ਤਾਂ ਫੇਸਬੁੱਕ ਵੀ ਇਹ ਤੋਂ ਐਂ ਚੱਲਦੇ ਜਿਵੇਂ ਭਾਰਤ ਪਾਕਿਸਤਾਨ ਵਾਲੇ ਭਾਰਤ ਤੋਂ ਚੱਲਦੇ ਆ। ਭਲਾਈ ਵਾਲੇ ਦਾ ਗੋਪੀ ਸਾਡਾ ਵੀਰ ਹੈ, ਲੋਕਾਂ ਦਾ ਘਰਦਿਆਂ ਦਾ ਹੋਣਾ ਗੁਰਪ੍ਰੀਤ, ਪਰ ਲੋਕਾਂ ਦੇ ਤੇ ਗੋਪੀ ਹੈ। ਗੋਪੀ ਭਲਾਈ ਵਾਲਾ ਸਾਡੇ ਦਰਮਿਆਨ ਆਇਆ ਹੈ, ਉਸ ਵੀਰ ਦਾ ਵੀ ਦਿਲੋਂ ਸਤਿਕਾਰ ਹੈ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਸੀ, ਫੇਸਬੁੱਕ ਤੇ ਪਤੰਦਰ ਗਾਹ ਪਾਈ ਫਿਰਦਾ ਹੈ, ਗੱਲਾਂ ਪਤਾ ਨਹੀਂ ਕਿੱਥੋਂ ਕੀ ਆਉਂਦੀਆਂ। ਜਿਵੇਂ ਕਹਿੰਦੇ ਆ ਨਾ, ਜਿਵੇਂ ਗੱਲਾਂ ਕਰ ਦਿੰਦੇ ਆ ਵੀ ਰੱਬ ਨੇ ਦਿੱਤੀਆਂ ਗਾਜਰਾਂ ਦੇ ਵਿੱਚ ਇਹ ਨੰਬਰ ਰੱਖ। ਅੱਜ ਤੇ ਉਹ ਗੱਲਾਂ ਬਾਤਾਂ ਹੋਈਆਂ ਪਈਆਂ, ਗੱਲਾਂ ਜਮਾਂ ਸਿਰੇ ਤੇ ਟਿਕਾਣੇ ਲੱਗਦੀਆਂ ਨੇ। ਗੋਪੀ ਆ ਰਿਹਾ, ਉਡੀਕੀ ਜਾਂਦਾ ਬਾਹਲੇ ਚਿਰ ਦਾ। ਸੱਚੀ ਗੱਲ ਹੈ, ਜਸਵਿੰਦਰ ਸਭ ਤੋਂ ਮੈਨੂੰ ਬਾਹਲੇ ਚਿਰ ਦਾ ਉਡੀਕੀ ਜਾਂਦਾ ਹੈ। ਪਤੰਦਰ ਪਤਲਾ ਜਿਹਾ, ਨਿੱਕਾ ਜਿਹਾ, ਹੁਣ ਤੇ ਸੁੱਕ ਕੇ ਧਵਾਲੇ ਵਰਗਾ ਹੁੰਦਾ ਜਾਂਦਾ, ਪਹਿਲਾਂ ਨਾਲੋਂ ਸਿਹਤ ਦੇ ਵਿੱਚ ਵੀ ਫਰਕ ਪਿਆ। ਆ ਜਾ, ਆ ਜਾ, ਆ ਢੋਲ ਤੇਰੇ ਤੇ ਵੱਜਦਾ ਹੈ। ਉਧਰਲੇ ਪਾਸੇ ਰੱਸਾ ਕੱਸੀ ਦਾ ਮੁਕਾਬਲਾ ਚੱਲ ਪਿਆ, ਢਾਬ ਗੁਰੂ ਤੇ ਬੁਰਜ ਦੋਨੇ ਦੀਆਂ ਟੀਮਾਂ ਦੇ ਦਰਮਿਆਨ। ਬੜਾ ਵਧੀਆ ਆਲੇ ਦਰਜੇ ਦਾ ਮੁਕਾਬਲਾ। ਇੱਧਰ ਗੁਰਪ੍ਰੀਤ ਗੋਪੀ ਭਲਾਈ ਵਾਲਾ ਵੀ ਸਾਡੇ ਦਰਮਿਆਨ ਪਹੁੰਚ ਚੁੱਕਿਆ, ਸਾਡਾ ਵੀਰ ਹੈ। ਇਹ ਫੇਸਬੁੱਕ ਦਾ, ਇੰਸਟਾਗ੍ਰਾਮ ਦਾ, ਟਵਿੱਟਰ ਦੇ ਉੱਤੇ ਛਾਇਆ ਪਿਆ ਹੈ ਤੇ ਨਾਲ ਕਾਲਾ ਭੁੱਲਰ, ਉਹ ਵੀ ਆਇਆ ਵੀਰ, ਉਹ ਵੀ ਪੁੱਠੀਆਂ ਸਿੱਧੀਆਂ ਜਦੋਂ ਵੀ ਕਿਤੇ ਲੱਲੂ ਕਰੇ ਕਬੱਡੀ ਤੇ ਰੱਬ ਸਿੱਧੀਆਂ ਪਾਉਂਦਾ ਹੈ। ਐਨ ਕਿਤੇ ਗੱਲਾਂ ਲੱਗਦੀਆਂ ਨੇ ਟਿਕਾਣੇ।
ਇਹਦੇ ਨਾਲ ਮੁੰਡਾ ਵੀ ਆਇਆ ਗੋਪੀ ਦਾ। ਹੋਰ ਜੀ?
ਲੇਟ ਹੋ ਗਿਆ ਥੋੜਾ ਜਿਹਾ।
ਚੱਲ ਕੋਈ ਗੱਲ ਨਹੀਂ।
ਘਰੇ ਵਾਲੇ ਲੋਕ।
ਹਾਂ, ਇਧਰਲੇ ਪਾਸੇ ਕਹਿੰਦੇ ਕਾਲਾ ਭੁੱਲਰ ਵਾਲਾ, ਉਹ ਵੀ ਜਿਹੜਾ ਠੀਕ ਹੋ ਪੁੱਜਿਆ ਹੈ।
ਠੀਕ ਹੈ।
ਇਹ ਯਾਰਾਂ ਦੇ ਯਾਰ ਤੇ ਸਾਰਿਆਂ ਦਾ ਦਿਲੋਂ ਸਤਿਕਾਰ ਹੈ। ਕਹਿੰਦੇ ਖੇਡਾਂ ਵਿੱਚੋਂ ਖੇਡ ਕਬੱਡੀ ਸ਼ਾਨ ਪੰਜਾਬੀਆਂ ਦੀ, ਜਿਸ ਦੇ ਵਿੱਚ ਮਰਜ਼ੀ ਲੋਕੋ ਜਾਨ ਪੰਜਾਬੀਆਂ ਦੀ। ਪਰ ਰੱਸਾ ਕੱਸੀ ਦੇ ਮੁਕਾਬਲੇ ਦੇ ਵਿੱਚ ਵੀ।
ਬਹਿ ਜਾ ਬਹਿ ਜਾ ਕਰਾਈ ਤੁਰੇ ਜਾਂਦੇ ਆ। ਅੱਜ ਕਹਿੰਦੇ ਤੁਲ ਤੁਲ ਨਾਟਕ ਖੜੇ ਆਪ ਗੁਰੂ ਕੀ ਤੇ ਮੁਕਾਬਲਾ ਜਿਹੜਾ ਬੁਰਜ ਦੁੰਨੇ ਦੀਆਂ ਟੀਮਾਂ ਦੇ ਦਰਮਿਆਨ ਚੱਲ ਰਿਹਾ ਹੈ। ਬੜੇ ਵਧੀਆ ਮੁਕਾਬਲੇ। ਆ ਜਾ, ਆ ਜਾ, ਲੱਗੇਗਾ ਪਤਾ। ਵੇ ਚੱਕ, ਕਮਾਲ ਹੋਈ ਜਾਂਦੀ ਹੈ।
ਕੋਟ ਦੁੰਨੇ ਵਾਲਾ ਜ਼ੋਰ ਲੱਗਿਆ ਪਿਆ ਸੀ।
ਬੁਰਜ ਦੁੰਨੇ ਵਾਲਾ ਨੇ ਦੂਜਾ ਰਾਉਂਡ ਵੀ ਮੇਰਾ ਖਿਆਲ ਹੈ ਜਿੱਤ ਲਿਆ। ਜੇਤੂ ਜੀ ਬੁਰਜ ਦੁੰਨਾ, ਬੁਰਜ ਦੁੰਨਾ ਜੇਤੂ ਹੈ।
ਬੁਰਜ ਦੁੰਨਾ ਜੇਤੂ ਹੋ ਗਿਆ ਜੀ।
ਕੋਟ ਗੁਰੂ ਤੇ ਦੋਦਾ, ਇਹ ਟੀਮਾਂ ਗਰਾਊਂਡ 'ਚ ਆ ਜਾਣ। ਕੋਟ ਗੁਰੂ ਤੇ ਦੋਦਾ।
ਬਾਈ ਗੁਰਪ੍ਰੀਤ ਸਿੰਘ ਪਹੁੰਚੇ ਨੇ ਪਿੰਡ ਭਲਾਈਆਣੇ ਤੋਂ।
ਕੋਟ ਗੁਰੂ ਤੇ ਦੋਦਾ ਦੀਆਂ ਟੀਮਾਂ ਜਿਹੜੀਆਂ ਗਰਾਊਂਡ 'ਚ ਆ ਜਾਣ। ਲਵੀ ਸ਼ਰਮਾ ਕਬੱਡੀ ਦਾ ਬਹੁਤ ਵਧੀਆ ਖਿਡਾਰੀ, ਅੱਜ ਕੱਲ੍ਹ ਫੇਸਬੁੱਕ ਦੇ ਉੱਤੇ ਵੀ ਇਹਦਾ ਵੀ ਚਰਚਾ ਹੈ। ਸਾਰੇ ਪੇਜਾਂ ਵਾਲੇ ਭਰਾ ਜਿੰਨੇ ਵੀ ਆਏ ਨੇ, ਸਾਰਿਆਂ ਦਾ ਦਿਲੋਂ ਸਤਿਕਾਰ ਹੈ। Gurmailbrar YouTube channel ਵਾਲਾ ਵੀ, ਉਹਦਾ ਵੀ ਧੰਨਵਾਦ ਹੈ।
ਬਾਈ ਭੁੰਦੜ ਵਾਲਾ, ਹੋਰ ਬਾਈ ਠੀਕ ਹੈ ਜੀ। ਬਾਈ ਭੁੰਦੜ ਵਾਲੇ ਵੀ ਆਏ ਹੋਏ ਨੇ।
ਵਾਕਈ ਕਹਿੰਦੇ ਗੱਲਾਂ ਬਾਤਾਂ ਲੱਗਣਗੀਆਂ ਟਿਕਾਣੇ ਕਿ ਪੈਂਡੇ ਦੂਰ ਪਿਸ਼ੌਰਾਂ ਦੇ, ਵਾਂਗੇ ਖੜੀ ਰਾਹ ਪੁੱਛਦੀ, ਰਾਹ ਪੁੱਛਦੀ ਲਾਹੌਰਾਂ ਦੇ। ਮੈਂ ਵਾਂਗੇ ਖੜੀ ਰਾਹ ਪੁੱਛਦੀ, ਰਾਹ ਪੁੱਛਦੀ ਲਾਹੌਰਾਂ ਦੇ। ਅੱਜ ਤੇ ਮੁਕਾਬਲਾ ਬੜਾ ਤਕੜਾ, ਬੜਾ ਜੁਝਾਰੂ, ਬੜਾ।
ਆ ਜਾਣ ਤਿੰਨੇ ਕੁੜੀਆਂ। ਅਰੇ ਨਵਦੀਪ ਕੌਰ ਕੁੜੀ ਆ ਜੇ, ਨਵਦੀਪ ਕੌਰ ਮੇਜ਼ ਕੋਲੇ ਆ ਜੇ। ਦੂਜੀ ਹੈਗੀ ਆ ਖੁਸ਼ ਮਨਵੀਰ ਕੌਰ ਜੇਤੂ ਆ, ਉਹ ਵੀ ਆ ਜੇ। ਜਸਮੀਨ।
ਚਲੋ ਬਈ ਆ ਗਈ।
ਇੱਥੇ ਖੜਦੇ ਤਿੰਨੇ।
ਨਹੀਂ, ਮੈਂ ਮੈਚ ਲਿਖਾਇਆ ਸੀ, ਮੇਰਾ ਕਰਾਇਆ ਨਹੀਂ, ਧੱਕਾ ਹੋ ਗਿਆ। ਹੁਣ ਤਾਂ ਕੀ ਫਾਇਦਾ, ਹੁਣ ਤਾਂ ਫਾਈਨਲ ਹੀ ਹੋ ਗਿਆ।
ਕਬੀਰ ਸਾਹਿਬ ਜੀਤਾ ਫਟਾਫਟ ਹੀ ਆ ਜਾਣ ਕਬੀਰ ਸਾਹਿਬ ਤੇ ਜੀਤਾ।
ਪਾਸੇ ਕਰ ਮਾਮਾ। ਆਪਣਾ ਬੰਦਾ ਕੋਈ ਬੋਲੀ ਨਹੀਂ।
ਡਰੋ ਨਾ, ਡਰੋ ਨਾ। ਲੈ। ਮੂਹਰੋਂ ਬੜਾ ਡਰਦੇ। ਗੋਪੀ ਨਾਲ ਮੂਹਰੋਂ। ਅੱਗੇ ਇੱਕ ਵਾਰੀ ਬਹਿ ਜਾ, ਫੜ ਕੇ ਗੱਲ ਕਰ ਲੈ। ਦੋਨੇ ਭਰਾ ਬੈਠੇ ਜੀ। ਆਹੋ।
ਬਾਈ ਜੀ, ਮੈਚ ਚਾਲੂ ਕਰਾ ਦਿਓ। ਰੈਫਰੀ ਕਿੱਧਰ ਗਿਆ ਕੋਚ ਸਾਹਿਬ? ਉਹ ਮੈਚ ਸਟਾਰਟ ਕਰਾ ਦੇ ਬਾਈ ਕੋਚ।
ਆ ਜਿਹੜਾ ਪਰਨੇ ਵਾਲਾ ਫਿਰਦਾ ਵਿੱਚ 19 ਸਾਲਾਂ ਦਾ ਥੋੜੀ ਆ।
ਡਬਲ ਵੀ ਡਬਲ।
ਯਾਰ, ਮੇਰਾ ਖਿਆਲ ਆ ਦੂਰੀ 19 ਆ, ਫਿਰ 36 ਦਾ ਲੱਗਦਾ।
ਮਾਮਾ ਫੋਟੋ ਕਰੇਗਾ ਤੂੰ?
ਕਰਦੇ ਬਈ ਲਾਈਵ, ਕਰਦੇ ਬਈ ਲਾਈਵ ਥੋੜਾ।
ਲਿਆ, ਇੱਕ ਹੋਰ ਦੇ। ਗੋਪੀ ਬਾਈ, ਕਰੋ ਲਾਈਵ, ਕਰੋ ਲਾਈਵ। ਹਾਂਜੀ।
ਉਹਦੇ ਕੋਲੇ ਫੋਨ ਆ ਗਿਆ
ਬਾਈ, ਗੱਡੀ ਚੜ੍ਹਨ ਵਾਲਿਆ ਬਾਈ, ਬਾਹਰ ਹੋ ਜਾ ਯਾਰ।
ਮੇਰੇ ਕੋਲ ਤਾਂ ਹੈਗਾ ਨੰਬਰ ਗੋਪੀ ਬਾਈ ਦਾ। ਕਬੋੜ ਦੇ ਢਿੱਡ ਚ ਉਹਦੇ। ਕਿਤੇ ਕਿਤੇ ਆਈ ਬੀਬੀ।
ਹੈਗਾ ਉੱਤੇ ਗੱਡੀ ਦਾ।
ਬਾਈ, ਮਿਹਨਤ ਕਰੋ ਜਿਹੜੇ ਖਿਡਾਰੀ ਆ,
ਆ ਦੂਜੇ ਵਾਲਿਓ, 25 ਸਾਲਾਂ ਦਾ, 19 ਸਾਲਾਂ ਦਾ ਮੁਕਾਬਲਾ ਹੈ। ਤੁਸੀਂ ਪਤੰਦਰੋ 28 28 ਸਾਲਾਂ ਦੇ ਆਏ ਬੰਦੇ ਆ। ਨਹੀਂ, ਤੇਰਾ ਤਾਂ ਮੈਂ ਨਾਂ ਹੀ ਨਹੀਂ ਲੈਂਦਾ ਵੀ ਤੂੰ, ਤੇਰੀ ਡੇਟ ਆਫ ਬਰਥ ਸੱਚੀ ਆ।
ਪਤਾ ਨਹੀਂ।
ਇਹਨੂੰ ਪੁੱਛ ਕੇ ਦੇਖ, ਮੈਨੂੰ ਡੇਟ ਆਫ ਬਰਥ ਪਲੱਸ ਕਿੰਨੀਆਂ ਮੇਰੇ ਕੋਲੇ।
ਬਤੋ ਉਮਰ ਵੱਡੀ ਆ ਗਈ ਥੋੜੀ ਇਹਨਾਂ ਦੀ, ਉਹਦੇ ਕਰਕੇ ਥੋੜਾ ਜਿਹਾ ਕੰਮ ਰੁਕ ਗਿਆ ਜੀ।
ਇਹ ਤੇਰੀ ਫੋਟੋ ਖਿੱਚਾਂ ਗੋਪੀ ਨਾਲ।
ਹੈਂ?
ਇਹ ਤੇਰੀ ਬੈਰ ਬੁੱਕਲ ਚ ਫੋਟੋ ਖਿੱਚਾਂ।
ਕਦੀ ਇੱਥੇ ਰੱਖੇ।
ਆਣ ਹੋਇਆ।
ਲਓ ਜੀ, ਗੋਪੀ ਨਾਲ ਰਾਮੇ ਦੀ ਫੋਟੋ।
ਹਾਂ, ਗੋਪੀ ਫੋਟੋ ਐਸੀ ਫੋਟੋ ਆਣਾ। ਆਖੇਗਾ ਵੀ ਕੀ ਪਾਇਆ ਸੀ। ਉਹ ਧਰਮਿਆ।
ਉਹ ਬਾਈ, ਕੀ ਗੱਲ ਆ ਦੋਂਦੇ ਵਾਲਿਓ?
ਬਾਈ, ਕਿੱਦੇ ਫ੍ਰੀ ਹੋਣਾ ਬੈਟ ਕਰ।
ਫਿਰ ਗੋਪੀ ਨੂੰ ਲੈ ਲਓ, ਗੋਪੀ ਨੂੰ ਲੈ ਲਓ।
ਬੈਟ ਕਰਨੀ ਸੀ, ਕਿੱਦੇ ਕਰੀਏ?
ਮੈਂ ਤਾਂ ਬਿਨਾਂ ਪ੍ਰੈਕਟਿਸ ਕੀਤੇ ਸਾਡਾ ਕਲੱਬ ਜਿੱਤ ਗਿਆ।
ਗੋਪੀ ਆ ਗਿਆ ਬੰਦਾ ਨਾ ਯਾਰ ਗੋਪੀ।
ਆਵਾ।
ਨਿੱਕੇ ਜਵਾਕ।
ਗੋਪੀ ਨੂੰ ਲਾ ਦੇ ਇੱਕ ਪਾਸੇ।
ਭਾਈ, ਫੇਰ ਛੋਟਾ ਨਹੀਂ, ਛੋਟੀ ਬਾਤ ਹੈ, ਕੀ ਕਰਦੇ ਹੋ?
ਉਮਰਾਂ ਨੇ ਛੋਟੀਆਂ, ਕਾਰਨਾਮੇ ਵੱਡੇ।
ਸੇਵਕ, ਆਪਾਂ ਜਗਰਾਤਾ ਨਹੀਂ ਕਰਾਉਣਾ ਮੇਰਾ ਵੀਰ। ਦੋਦੇ ਵਾਲੇ ਪਾ ਲਓ ਹੱਥ ਕਰਾ ਜਿੰਨੇ ਕੁ ਹੈਗੇ ਆ। ਬਹਿ ਜਾ, ਬਹਿ ਜਾ, ਬਹਿ ਜਾ। ਤੂੰ ਬਹਿ ਜਾ ਸੇਵਕ, ਤੈਨੂੰ ਨਹੀਂ ਕਿਹਾ, ਤੂੰ ਤਾਂ ਪੁਰਾਣਾ ਖਿਡਾਰੀ ਆ। ਕਰ ਦਿੰਦੇ ਹੱਲ, ਇੱਕੋ ਮਿੰਟ ਹੀ ਦੇ ਦਿਓ ਮੇਰਾ ਵੀਰ।
ਉਹ ਜੋੜਾ ਮੈਂਬਰ ਲੱਗ ਗਿਆ ਤੂੰ
ਹਾਂ, ਜਿੱਤ ਗਏ ਸੀ।
ਬਾਈ ਜਿਆਦਾ ਇੱਕ ਬੰਦਾ
ਪਾਰਟੀ ਪੂਰਟੀ ਫਿਰ
ਆ ਜਾ ਜੋੜਾ ਯਾਰ।
ਮਗਰ 2 ਮਿੰਟ ਰੋਕ ਲਾ ਯਾਰ ਹੁਣ ਮਾੜਾ ਵੀਰ।
ਪੈਸੇ ਮਿਲਣਗੇ ਗੋਪੀ? ਵੇਖਾਂਗੇ, ਦੱਸਾਂਗੇ ਤੈਨੂੰ। ਹੁਣ ਫਾਈਨਲ ਹੋ ਗਿਆ, ਨਹੀਂ ਹੁੰਦਾ। ਹੁਣ ਜਾਈ ਨਾ ਘਰੇ, ਆਵਾਜ਼ ਵੱਜੂਗੀ ਤੈਨੂੰ। ਜਾਏ ਤੂੰ ਘਰੇ ਜਾਊਗੀ ਅੰਮ੍ਰਿਤਸਰ ਨੂੰ। ਆ ਬਸ ਇੱਕ ਦੋ ਮੈਚ ਰਹਿ ਗਏ, ਉਹਨਾਂ ਤੋਂ ਬਾਅਦ ਵਿਹਲੇ ਆ ਸਾਰੇ। ਨਾਮ ਦੇਣ ਦੇ। ਹਾਂ ਹਾਂ ਹਾਂ, ਮੈਚ ਮੈਚ।
ਆਓ ਬਾਈ ਕਰਾ ਹੱਥ ਮੇਰਾ ਵੀਰ।
ਚੱਕੋ ਰੱਸਾ ਕਰਾਂ। ਬੁਰਜ ਤੋਂ ਲੈ ਕੇ ਆਪਣਾ ਬਾਈ ਜੀ ਆਓ ਕਰਨ ਲਵਾਓ ਸੇਵਾਵਾਂ ਤੱਕ। ਲਾ ਲਓ ਕਰਾ ਇੱਕ ਅੱਧਾ ਜਿਹੜਾ ਘੱਟ
ਧੱਕਾ ਜਿਹਾ ਕਰਕੇ ਜੀ ਬੰਦਾ ਵੱਡਾ ਲਾ ਕੇ ਉਹਦੇ ਧੱਕਾ ਕਰਕੇ ਸੀ।
ਸ਼ਰਮਾ ਜੀ, ਗੁਰਵਿੰਦਰ, ਜੇ ਆਹੀ ਚੱਕਰ ਆ ਤੇ ਸ਼ਾਮ ਕਰਾ ਦੇਣਗੇ।
ਬਾਈ, ਜਗਰਾਤਾ ਕਰਾਉਣਗੇ।
ਹਾਂ, ਤੈਨੂੰ ਮੈਂ ਪਹਿਲਾਂ ਹੀ ਕਿਹਾ ਸੀ, ਇਹਨਾਂ ਜਗਰਾਤੇ ਵਾਲਿਆਂ ਕੋਲ ਮੇਰੇ ਲੇਟ ਹੋਈ ਜਾਂਦੇ ਆ।
ਇੱਕ ਮੇਰਾ ਜਸਵਿੰਦਰ ਬਾਈ, ਸਾਰਿਆਂ ਨੂੰ ਪਿੱਛੇ ਕਰਾ ਦੇ ਮੇਰਾ ਵੀ, ਜਿੰਨੇ ਵੀ ਟੀਮ ਤੇ।
ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਦਰਸ਼ਕਾਂ ਨੂੰ ਕਿ ਕਿਰਪਾ ਕਰਕੇ ਦਰਸ਼ਕ 20-20 ਫੁੱਟ ਪਿੱਛੇ ਹੋ ਜਾਓ।
ਕੁਰਸੀਆਂ ਦੇ ਪਿੱਛੇ ਹੋ ਜਾਓ ਮੇਰਾ ਵੀਰ, ਜੇ ਸਹਿਯੋਗੀ ਸੱਜਣ ਆ ਤਾਂ, ਕਿਉਂਕਿ ਇਹਨਾਂ ਨੂੰ ਦਿਸਦਾ ਨਹੀਂ ਵਿਚਾਰੇ ਜਿਹੜੇ ਬੈਠੇ ਆ ਮੇਰਾ ਵੀਰ।
ਬਿਲਕੁਲ ਜੀ।
ਹਨਾ, ਇਹਨਾਂ ਚ ਦੇਖੇ ਨਾ ਸਵਾਲ ਕਾਹਦਾ ਜਿਹੜਾ ਦੇਖੇ ਨਾ ਜਾਵੇ ਟੂਰਨਾਮੈਂਟ ਕਾਹਦਾ। ਇੱਧਰਲੇ ਵੀ ਮੇਰਾ ਵੀਰ ਬਾਈ ਜੀ, ਜਾਂਟੇ ਇੱਧਰ ਬਾਈ ਨੂੰ।
ਚੱਕ ਤੇ ਗੁੱਡੀਆਂ ਦੇ ਸਿੰਘ, ਅੱਜ ਪਤਾ ਲੱਗੂ ਮੁਹੰਮਦ ਸਦੀਕ ਦੇ ਗੀਤ ਵਾਂਗੂ ਸ਼ਰਮਾ ਜੀ, ਜਿਵੇਂ ਕਹਿੰਦੇ ਨੇ ਕਿ ਲਾਲਾ ਲਾਲਾ ਹੋ ਗਈ, ਖਾੜਾ ਗਿਆ ਹੱਲ ਬਈ, ਤੇ ਘਰੋਂ ਘਰੀ ਤੋਰ ਤੇ ਸੁੱਚਾ ਤੇ ਮੱਲ ਬਈ, ਵਿੱਚ ਪੈ ਗਏ ਬੰਦੇ ਕੁਝ ਜ਼ਿੰਮੇਵਾਰ ਬਈ। ਆ ਸ਼ੁਰੂ ਹੋ ਗਈ ਫੇਰ ਤੋਂ ਦੁੱਲੇ ਦੀ ਵਾਰ ਬਈ, ਸ਼ੁਰੂ ਹੋ ਗਈ ਫੇਰ ਤੋਂ ਦੁੱਲੇ ਦੀ ਵਾਰ ਬਈ। ਬਹੁਤ ਵਧੀਆ ਮੁਕਾਬਲਾ ਸ਼ੁਰੂ ਹੋ ਚੁੱਕਿਆ ਹੈ। ਇਹਦਾ ਪਤਾ ਕਿਆ ਭਾਅ ਵਿਕਦੀ ਹੈ। ਇਹ ਚੱਕ। ਅੱਜ ਇੱਕ ਪਾਸੇ ਕਹਿੰਦੇ ਤਜਰਬਾ ਜ਼ੋਰ ਤੇ ਭਾਰੂ ਪੈਂਦਾ ਹੈ, ਜਾਂ ਕਹਿੰਦੇ ਤਜਰਬੇ ਤੇ ਜ਼ੋਰ ਭਾਰੂ ਪੈਂਦਾ ਹੈ, ਇਹ ਸਮਾਂ ਦੱਸੂ। ਇੱਕ ਪਾਸੇ ਤਜਰਬਾ ਤੇ ਦੂਜੇ ਪਾਸੇ ਜ਼ੋਰ, ਭਾਰੂ ਤਜਰਬਾ ਪੈਂਦਾ ਜ਼ੋਰ ਤੇ ਜਾਂ ਜ਼ੋਰ ਤਜਰਬੇ ਤੇ ਪੈਂਦਾ ਹੈ, ਇਹ ਤਾਂ ਸਮੇਂ ਦੀ ਬੁੱਕਲ ਦੇ ਵਿੱਚ, ਸਮੇਂ ਦੇ ਗਰਭ ਦੇ ਵਿੱਚ ਸੁੱਟਣਾ ਸਵਾਲ ਹੈ। ਪਤਾ ਨਹੀਂ ਕਿਹੜੇ ਮੌਕੇ ਕਦੋਂ ਜਾਣਾ ਹੈ।
ਆਹ ਤਾਂ ਬਹਿ ਗਿਆ, ਬਹਿ ਜਾ, ਉੱਠ, ਉੱਠ, ਬਹਿ, ਉੱਠ। ਓਏ, ਇਹ ਪੰਗੇ ਇਹਨਾਂ ਨੇ ਯਾਰ। ਹੱਥ ਨਹੀਂ ਮਾਰਨੀ, ਉਹਦਾ ਘੱਡੇ ਕਬੂਆ। ਤੇਰੇ ਨੂੰ ਜਵਾਕਾਂ ਦਾ ਕੰਮ ਥੋੜੀ ਹੈ ਤੇ। ਇਹ ਡੈਡੀ ਨੇ
ਬੈਠਣਾ ਨਹੀਂ ਮੇਰਾ ਵੀਰ, ਕਿਸੇ ਮੰਜਾ ਨਹੀਂ ਡਾਹੁਣਾ, ਉੱਠ ਖੜੋ ਕਰਾਂ ਮੇਰਾ ਵੀਰ।
ਬਸ 10 ਸੈਕਿੰਡ ਹੀ ਹੁੰਦੇ ਆ ਬਹਿ ਕੇ ਉੱਠਣ ਦੇ ਲਈ। ਕੋਟ ਗੁਰੂ ਦੀ ਟੀਮ ਜਿਹੜੀ ਛਿਪਦੇ ਵਾਲੇ ਪਾਸੇ ਤੇ ਚੜ੍ਹਦੇ ਵਾਲੇ ਪਾਸੇ ਦੋਦੇ ਦੀ ਟੀਮ।
ਲੈ ਵੀ ਦੋਦੇ ਵਾਲੇ।
ਦੋਨਾਂ ਦੀ ਟੀਮ ਦੇ ਦਰਮਿਆਨ ਬਹੁਤ ਭਾਰੀ ਹੋਈ ਪਈ ਹੈ ਕਿ ਦੋਹੀ ਦਲੀ ਮੁਕਾਬਲਾ ਰਣ ਗੱਜਣ ਸੂਰੇ, ਦੋਹੀ ਦਲੀ ਮੁਕਾਬਲਾ ਰਣ ਗੱਜਣ ਸੂਰੇ।
ਕਾਲਾ ਭੂੰਦੜ ਵਾਲਾ ਮੇਰੀ ਜ਼ਿੰਦਗੀ ਦਾ ਬਹੁਤ ਪਿਆਰਾ ਤੇ ਛੋਟਾ ਭਰਾ ਮੇਰਾ, ਉਹ ਵੀ ਜਿਹੜਾ ਆਇਆ ਹੈ, ਹਾਸੇ ਠੱਠੇ ਤੇ ਵਿਅੰਗਮਈ, ਜਿਵੇਂ ਕਹਿੰਦੇ ਕਮਿਕਰੀ ਕਰਕੇ ਦੁਨੀਆ ਭਰ ਦੇ ਵਿੱਚ ਮਸ਼ਹੂਰ ਹੋਇਆ ਹੈ। ਕਾਲਾ ਭੂੰਦੜ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਮੇਰਾ ਛੋਟਾ ਵੀਰ ਆਇਆ ਹੈ, ਉਹਦਾ ਦਿਲੋਂ ਸਤਿਕਾਰ ਹੈ, ਕਿਉਂਕਿ ਕਮਿਕਰੀ ਦੀ ਦੁਨੀਆ ਦੇ ਵਿੱਚ ਭੂੰਦੜ ਵਾਲੇ ਦਾ ਵੀ ਜ਼ਿਕਰ ਫੁੱਲ ਹੁੰਦਾ ਹੈ। ਇਹਦੀ ਵੀ ਕਿਤੇ ਐ ਨਾਂ ਚੱਲਦਾ ਹੈ, ਜਿਵੇਂ ਅੱਜ ਕੱਲ੍ਹ ਕਹਿੰਦੇ ਅਮਰੀਕਾ ਦੇ ਵਿੱਚ ਟਰੰਪ ਦਾ ਚੱਲਦਾ ਹੁੰਦਾ ਹੈ। ਪਰ ਆਹ ਦੇਖੋ, ਮੁਕਾਬਲਾ ਸਖਤ, ਲੈ ਗਿਆ, ਲੈ ਗਏ, ਲੈ ਗਏ, ਲੈ ਗਏ ਖਿੱਚ ਕੇ, ਜਿਵੇਂ ਵਪਾਰੀ ਮੱਝ ਮੰਡੀ ਚੋਂ ਖਿੱਚ ਕੇ ਲੈ ਜਾਂਦੇ ਹੈ। ਇਹ ਚੱਕ, ਕੋਟ ਗੁਰੂ ਜੇਤੂ। ਜ਼ੋਰ ਤੇ ਤਜਰਬਾ ਭਾਰੀ ਪੈ ਗਿਆ, ਜ਼ੋਰ ਤੇ ਪ੍ਰੈਕਟਿਸ ਤਜਰਬਾ ਭਾਰੀ ਪੈ ਗਿਆ। ਮੈਂ ਪਹਿਲੀਆਂ ਦੇ ਵਿੱਚ ਕਿਹਾ ਸੀ ਨਾ ਵੀ ਕਈ ਵਾਰੀ ਜ਼ੋਰ ਤੇ ਤਜਰਬਾ ਭਾਰੂ ਪੈਂਦਾ ਹੈ। ਅੱਜ ਕਹਿੰਦੇ ਕੋਟ ਗੁਰੂ ਇਸ ਮੈਚ ਦੀ ਜੇਤੂ, ਇਸ ਰਾਊਂਡ ਦੀ ਜੇਤੂ ਟੀਮ ਬਣੀ ਹੈ। ਅਗਲਾ ਰਾਊਂਡ ਫੇਰ ਨਾਲ ਦੀ ਨਾਲ।
ਚਲੋ, ਚਲੋ। ਚੱਲ ਬਈ ਚੱਲ। ਹੈਂ, ਚੱਲ। ਪਾਣੀ ਪੀਣਾ? ਆ ਪਾਣੀ ਲੈ ਲਾ, ਲੈ। ਆ ਲੈ ਪਾਣੀ।
ਪੂਰੇ ਹੀ ਆ, ਪੂਰੇ ਹੀ ਆ।
ਭੂੰਦੜ ਵਾਲਿਆ, ਮਾਈਕ ਚੱਕ ਲੈ ਤੇ ਸਵਾਦ ਲਿਆ ਦੇ ਦੁਨੀਆ ਨੂੰ। ਇਹਨਾਂ ਕੋ ਸਵਾਦ। ਅੱਜ ਮੈਂ ਪਿਛਲੇ ਦਿਨੀਂ ਦੇ ਵਿੱਚ ਆ ਕੇ ਹਟਿਆ ਨਾ, ਬੱਲੇ ਬੱਲੇ ਹੋਣੀ ਹੈ। ਔਰ ਸਾਡੇ ਵੀ ਜਿਵੇਂ ਕਹਿੰਦੇ ਪਿੰਡਾਂ ਦੇ ਵਿੱਚ ਹੂਟਰ ਵੱਜਣੇ ਹੁਣ ਖਤਮ ਹੋਏ ਆ।
ਕਰੀਰ ਸਾਹਿਬ, ਕਰੀਰ ਸਾਹਿਬ, ਕਰੀਰ
ਕਰੀਰ ਸਾਹਿਬ ਤੇ ਜੀਤਾ, ਓਪਨ ਦੀਆਂ ਟੀਮਾਂ ਦਾ ਪਹਿਲਾ ਮੁਕਾਬਲਾ ਹੈ। ਟੀਮਾਂ ਜਲਦ ਮੈਦਾਨ ਦੇ ਵਿੱਚ ਆ ਜਾਣ। ਕਰੀਰ ਸਾਹਿਬ ਤੇ ਜੀਤੇ ਦਾ ਅਗਲਾ ਮੁਕਾਬਲਾ ਹੈ ਓਪਨ ਵਰਗ ਦਾ। ਇਹ ਟੀਮਾਂ ਜਲਦ ਮੁਕਾਬਲੇ ਦੇ ਵਿੱਚ ਆ ਜਾਣ। ਇਹ ਕਹਿੰਦੇ ਮੋਰਚੇ ਤੋਂ ਫੌਜੀ ਦਾ ਬਰੂਦ ਮੁੱਕ ਜੇ, ਵਿੰਨ੍ਹੇ ਨਿਸ਼ਾਨਾਂ ਤੇ ਸ਼ਿਕਾਰ ਰੁਕ ਜੇ, ਉਹ ਪੈਂਦੀਆਂ ਦੇ ਮਿੱਤਰ ਕਰੇ ਜੇ ਪੱਖ ਨਾ, ਰੱਬ ਦੀ ਸਵਾਦ ਵੀ ਰਹਿੰਦਾ ਕੱਖ ਨਾ, ਰੱਬ ਦੀ ਸਵਾਦ ਵੀ ਰਹਿੰਦਾ ਕੱਖ ਨਾ। ਕਹਿੰਦੇ ਬਠਿੰਡਾ ਤੇ ਮੁਕਤਸਰ ਦੀ ਹੱਦ ਦੇ ਉੱਤੇ ਇਹ ਗਰਾਊਂਡ ਹੈ। ਇਹ ਕਹਿੰਦੇ ਕਿ ਇੱਕ ਦੋ ਕਦਮ ਇੱਧਰ ਨੂੰ ਚਲੇ ਜਾਈਏ ਅਬਲੂ ਵਾਲੇ ਪਾਸੇ, ਬਠਿੰਡਾ ਸ਼ੁਰੂ। ਜੇ ਇੱਕ ਦੋ ਕਦਮ ਇੱਧਰਲੇ ਪਾਸੇ ਸੂਏ ਤੋਂ ਟੱਪ ਜਾਈਏ ਤੇ ਮੁਕਤਸਰ ਸ਼ੁਰੂ। ਇਹ ਬਠਿੰਡੇ ਤੇ ਮੁਕਤਸਰ ਦੀ ਹੱਦ ਦੇ ਉੱਤੇ ਜਿਵੇਂ ਕਹਿੰਦੇ ਸਟੇਡੀਅਮ ਹੈ, ਬਠਿੰਡਾ ਵੀ ਕਹਿ ਸਕਦੇ ਆ ਤੇ ਕਹਿ ਨੂੰ ਮੁਕਤਸਰ ਵੀ ਸਕਦੇ ਆ, ਪਰ ਜਿਵੇਂ ਹਾਲ ਆਬਾਦ ਇਹਦਾ ਨਾਂ ਜੁੜਦਾ ਕੋਟਲੀ ਦਾ, ਉਹ ਮੁਕਤਸਰ ਦੇ ਤਹਿਸੀਲ ਗਿੱਦੜਬਾਹਾ ਦੇ ਨਾਲ ਜੁੜਦਾ ਹੈ। ਕੋਟਲੀ ਤੇ ਅਬਲੂ ਇਤਿਹਾਸ ਦੇ ਪੰਨਿਆਂ ਦੇ ਵਿੱਚ ਦੱਸਦੇ ਆ, ਪੁਰਾਣੇ ਪੁਰਾਤਨ ਦੇ ਵਿੱਚ ਇਹ ਦੋ ਭੈਣ ਭਰਾਵਾਂ ਨੇ ਇਹ ਪਿੰਡ ਬੰਨ੍ਹੇ ਸੀ, ਇੱਕ ਅਬਲੂ ਹੈ ਤੇ ਦੂਜੀ ਕੋਟਲੀ। ਇਹ ਦੋਨਾਂ ਪਿੰਡਾਂ ਦਾ ਸਾਂਝਾ, ਜਿਵੇਂ ਕਹਿੰਦੇ ਗਰਾਊਂਡ ਤੇ ਗਰਾਊਂਡ ਦੇ ਵਿੱਚ ਇਹ ਬਹੁਤ ਵਧੀਆ ਜਲਵੇ ਪਿੰਡ ਦੇ ਯਾਰਾਂ ਦੋਸਤਾਂ ਦੇ ਵੱਲੋਂ ਕਰਵਾਏ ਹੈ। ਮਾਈਕ ਤੇ ਕਾਲਾ ਜੀ।
40 ਮੁਕਤਿਆਂ ਦੀ ਪਵਿੱਤਰ ਧਰਤੀ।
ਹਾਂ।
ਉਹਦੇ ਲਾ ਦੇ।
ਸਾਹਿਬ ਸ੍ਰੀ ਮੁਕਤਸਰ ਸਾਹਿਬ।
ਉਹਦੇ ਲਾ ਦੇ।
ਅਬਲੂ ਮੁੰਡਾ ਸੀ, ਕੋਟਲੀ ਕੁੜੀ ਸੀ, ਦਾਨ।
ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਪੁਰਾਤਨ ਖੇਡਾਂ ਸੀਗੀਆਂ ਜਸਵਿੰਦਰ ਸਿੰਘ ਦੇ, ਵਿਸਰ ਗਈਆਂ ਸਾਡੇ ਵਿਰਸੇ ਚੋਂ। ਤੇ ਅਸੀਂ ਸੋਚਦੇ ਹੁੰਦੇ ਸੀਗੇ ਵੀ ਰੱਸਾ ਕੱਸੀ ਨਾ ਕਿਤੇ ਕਿਲ੍ਹਾ ਰਾਏਪੁਰ ਤੋਂ ਬਾਅਦ ਕਿਤੇ ਹੋਈ ਨਹੀਂ ਮੇਰੇ ਖਿਆਲ ਦੇ ਨਾਲ। ਪਹਿਲਾਂ ਤਾਂ ਵਧਾਈ ਦਿੰਦੇ ਆ ਸਾਰੇ ਨਗਰ ਨੂੰ, ਸਮੁੱਚੇ ਕਲੱਬ ਨੂੰ, ਸਾਡੇ ਭਰਾਵਾਂ ਨੂੰ। ਤੇ ਮੈਂ ਧੰਨਵਾਦ ਕਰਦਾ ਸਾਡੇ ਬਾਈ ਦਿਲਬਾਗ ਹੁਣਾਂ ਦਾ, ਕਾਲੇ ਬਿਸ਼ਨੰਦੀ ਦਾ, ਸੇਵਕ ਹੁਣਾਂ ਦਾ, ਜਿਹੜੇ ਭਰਾਵਾਂ ਨੇ ਮੈਨੂੰ ਫੋਨ ਕੀਤਾ ਕਿ ਬਾਈ ਤੂੰ ਆਉਣਾ। ਮੈਂ ਕਿਹਾ ਯਾਰ ਮੈਂ ਤੁਹਾਡੇ ਕਹਿਣ ਤੇ ਚਾਹੇ ਨਾ ਆਉਂਦਾ, ਪਰ ਮੈਂ ਰੱਸਾ ਕੱਸੀ ਦੇਖਣ ਜ਼ਰੂਰ ਆਊਂ। ਉਹਨਾਂ ਗੋਪੀ ਬਾਈ, ਗੋਪੀ ਭਲਾਈ ਵਾਲਾ ਆਇਆ। ਤੁਸੀਂ ਅਕਸਰ, ਕਿਉਂਕਿ ਪਿੰਡ ਵਾਲਿਆਂ ਨੂੰ ਹੁੰਦਾ ਯਾਰ ਕੋਈ ਗੱਲ ਨਹੀਂ, ਆਪਣਾ ਗੁਆਂਢੀ ਗੋਪੀ ਆ, ਪਰ ਜਦੋਂ ਇੰਸਟਾਗ੍ਰਾਮ, ਫੇਸਬੁੱਕ ਖੋਲ੍ਹਦੇ ਆ ਨਾ, ਇੱਕ ਤਾਂ ਸਰੀਰ ਵੱਡਾ ਮਹਾਰਾਜ ਦੀ ਕਿਰਪਾ ਨਾਲ, ਇੱਕ ਬਾਈ ਦੀਆਂ ਗੱਲਾਂ ਦੇ ਵਿੱਚ ਜਿਹੜਾ ਵਜ਼ਨ ਹੁੰਦਾ ਨਾ, ਉਹ ਕਿਸੇ ਪੈਸਿਆਂ ਨਾਲ ਤਾਂ ਉੱਦਾਂ ਆਪਾਂ ਖਰੀਦ ਨਹੀਂ ਸਕਦੇ। ਤੇ ਮੈਂ ਨਾ ਕਿਸੇ ਬੀਂਡੀ ਵਾਲੇ ਬਾਈ ਨੂੰ ਗੋਪੀ ਪੁੱਛ ਲਿਆ, ਮੈਂ ਕਿਹਾ ਯਾਰ ਬਾਈ ਫੋਟੋ ਖੇਡਦਾ ਮੈਚ ਬਹੁਤ ਆ, ਵੀ ਤੇਰੀ ਫੋਟੋ ਫਾਟੋ ਘਰੇ ਹੈ ਹੀ ਨਹੀਂ। ਉਹ ਕਹਿੰਦਾ ਭਰਾਵਾ ਜਦੋਂ ਮੇਰੀ ਖਿੱਚਦੇ ਦੂਜਿਆਂ ਦੇ ਮੂੰਹ ਉੱਧਰ ਨੂੰ ਹੁੰਦੇ ਆ, ਜਦੋਂ ਉਹਨਾਂ ਦੀ ਖਿੱਚਦੇ ਤਾਂ ਮੇਰਾ ਮੂੰਹ ਐਂ ਨੂੰ ਹੁੰਦਾ, ਤਾਂ ਮੈਂ ਫੋਟੋ ਘਰੇ ਲਿਆਉਂਦਾ ਨਹੀਂ ਕੋਈ। ਤਾਂ ਮੇਰੇ ਖਿਆਲ ਚੋਂ ਬੀਂਡੀ ਜੀ ਪਾਉਣੋਂ ਹਟ ਕੇ ਹੁਣ ਲੱਕ ਨਹੀਂ ਲਪੇਟ ਲੈਂਦੇ ਆ। ਬਹੁਤ ਧੰਨਵਾਦ ਆ ਬਾਈ ਤੁਹਾਡਾ ਸਾਰੇ ਭਰਾਵਾਂ ਦਾ, ਤੇ ਇੰਨਾ ਮਾਣ ਤੁਸੀਂ ਬੁਲਾ ਕੇ ਦਿੱਤਾ ਸਾਨੂੰ। ਖੁਸ਼ੀ ਹੁੰਦੀ ਹੈ ਕਿ ਜਦੋਂ ਆਪਾਂ ਕਬੱਡੀ ਨੂੰ ਅਕਸਰ ਆਪਾਂ ਮਾਣ ਦਿੰਦੇ ਆ ਜਸਵਿੰਦਰ ਬਾਈ, ਕਿਉਂਕਿ ਸਾਡੀ ਪਹਿਚਾਣ ਕਬੱਡੀ ਕਰਕੇ ਬਹੁਤ ਹੈ, ਕਬੱਡੀ ਨੇ ਬੜਾ ਕੁਝ ਦਿੱਤਾ ਹੈ। ਪਰ ਆਹ ਜਿਹੜੀਆਂ ਗੇਮਾਂ ਵਿਸਰਦੀਆਂ ਜਾ ਰਹੀਆਂ, ਰੱਸਾ ਕੱਸੀ ਹੋ ਗਈ ਜਾਂ ਇੰਡੀਵਿਜੂਅਲ ਜਿਹੜੀਆਂ ਗੇਮਾਂ ਸੀਗੀਆਂ, ਇਹ ਸਾਰੇ ਭਰਾਵਾਂ ਦਾ ਬਹੁਤ ਵੱਡਾ ਜਿਹੜਾ ਉਪਰਾਲਾ ਹੈ। ਤੇ ਮੈਂ ਧੰਨਵਾਦ ਕਰਦਾ ਸਮੁੱਚੀ ਗ੍ਰਾਮ ਪੰਚਾਇਤ ਦਾ, ਸਮੁੱਚੇ ਕਲੱਬ ਦਾ, ਸਾਰੇ ਸਾਡੇ ਭਰਾਵਾਂ ਦਾ। ਖਾਸ ਤੌਰ ਤੇ ਮੈਂ ਜੇ ਧੰਨਵਾਦ ਕਰਾਂ ਤੇ ਕਾਲੇ ਬਿਸ਼ਨੰਦੀ ਸਰਪੰਚ ਦਾ, ਸਾਡਾ ਭਰਾ ਹੈ। ਤੇ ਮੈਚ ਬਾਈ ਕਰੀਰ ਸਾਹਿਬ ਤੇ ਜਸਵਿੰਦਰ, ਕਿਹਦਾ ਕਿਹਦਾ ਮੈਚ ਆ ਹੁਣ?
ਕਰੀਰ ਸਾਹਿਬ ਦੀ ਟੀਮ ਆ ਜਾਏ, ਕਰੀਰ ਸਾਹਿਬ ਦੀ।
ਦੋਦਾ ਤੇ ਕਰੀਰ ਸਾਹਿਬ।
ਕੋਟ ਗੁਰੂ। ਜੀਤਾ ਤੇ ਕਰੀਰ ਸਾਹਿਬ।
ਜੀਤਾ ਵਰਸਸ ਕਰੀਰ ਸਾਹਿਬ।
ਜੀਤੇ ਦੀ ਟੀਮ ਆ ਗਈ।
ਇਹ ਓਪਨ ਦਾ ਪਹਿਲਾ ਮੈਚ ਹੋਣਾ।
ਜੀਤੇ ਦੀ ਟੀਮ ਆ ਗਈ ਹੈ, ਕਰੀਰ ਸਾਹਿਬ ਆ ਜਾਏ।
ਜੀਤਾ ਬਾਈ ਜੀ ਗਰਾਊਂਡ 'ਚ ਆ ਗਈ ਹੈ। ਤੇ ਇੱਕ ਮੈਂ ਬੇਨਤੀ ਕਰ ਦਿਆਂ ਕਿ ਦਿਨ ਜਿਹੜੇ ਨਾ ਬਹੁਤ ਛੋਟੇ ਆ ਤੇ ਸਾਡੇ ਭਰਾਵਾਂ ਦੇ ਉਪਰਾਲੇ ਬਹੁਤ ਵੱਡੇ ਆ, ਕਿਸੇ ਵੀ ਟੀਮ ਨੂੰ ਆਵਾਜ਼ ਨਾ ਦੁਬਾਰੇ ਮਾਰਨੀ ਪਵੇ, ਤੇ ਇਹ ਚੀਜ਼ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ ਹੈ।
ਨਹੀਂ ਤੇ ਕਹਿੰਦੇ ਤੰਦੂਰ ਦੀ ਰੋਟੀ ਨੂੰ ਪਤਾ ਨਹੀਂ ਕਦੋਂ ਕਿਹੜੇ ਮੌਕੇ ਚੱਕ ਕੇ ਲੈ ਜਾਂਦੇ ਆ ਗਰਮ, ਤੇ ਦੂਜੀਆਂ ਰੜੀਆਂ ਰੜੀਆਂ ਸਵਾਦ ਬਹੁਤ ਲੱਗਦੀਆਂ ਨੇ। ਅੱਜ ਤੇ ਪਤਾ ਲੱਗੂ ਕਿਹੜੇ ਮੌਕੇ ਕੀ ਹੋ ਜਾਣਾ ਹੈ। ਇਧਰਲੇ ਪਾਸੇ ਆਪਣੀ ਯੂਨੀਫਾਰਮ ਦੇ ਵਿੱਚ ਜਿਵੇਂ ਕਹਿੰਦੇ ਕੋਟ ਗੁਰੂ ਦੀ ਟੀਮ ਆ ਜ਼ਿਲ੍ਹੇ ਬਠਿੰਡੇ ਦੀ, ਤੇ ਦੂਜੇ ਪਾਸੇ ਜਿਵੇਂ ਜੱਟ ਕੀ ਕਟਕੀ ਆ, ਜੱਟ ਸੌਦਾ ਇਹ ਦੋਦੇ ਵਾਲੇ ਆ। ਦੋਦੇ ਵਾਲੇ ਚੜ੍ਹਦੇ ਵਾਲੇ ਪਾਸੇ ਤੇ ਜਿਵੇਂ ਛਿਪਦੇ ਵਾਲੇ ਪਾਸੇ ਤੇ ਚੜ੍ਹਦੇ ਵਾਲੇ ਪਾਸੇ ਜਿਵੇਂ ਕਹਿੰਦੇ ਕੋਟ ਗੁਰੂ ਦੀ ਟੀਮ।
ਤੇ ਜਿਵੇਂ ਜਿਵੇਂ ਢੋਲ ਤੇ ਡੱਗਾ ਲੱਗਦਾ ਜਸਵਿੰਦਰ ਸਿੰਘ, ਜ਼ੋਰ ਦੇਖ ਤੂੰ। ਇੱਕ ਪਾਸੇ ਜਿਵੇਂ ਜਸਵਿੰਦਰ ਕਹਿੰਦਾ ਦੋਦੇ ਵਾਲੇ ਦੇਸੀ ਜਿਹੇ, ਤੈਨੂੰ ਦੇਸੀ ਲੱਗਦੇ, ਪਰ ਇਹਨਾਂ ਨੂੰ ਪੁੱਛ ਕੇ ਵੇਖ।
ਦੇਸੀ ਘਿਓ ਦੇ ਵਿੱਚ ਤਾਕਤ ਬਹੁਤ ਜ਼ਿਆਦਾ ਹੁੰਦੀ ਹੈ, ਇਸੇ ਕਰਕੇ ਤਾਂ ਕਿਹਾ ਵੀ ਦੇਸੀ ਆ।
ਸਾਡਾ ਭਰਾ ਲੱਕੀ ਕੈਨੇਡਾ ਲਵੀ ਸ਼ਰਮੇ ਦੇ ਲਈ 500 ਰੁਪਏ ਦਾ ਮਾਣ ਭੇਜਦਾ, ਭਰਾ ਦਾ ਧੰਨਵਾਦ ਹੈ। ਇਧਰਲੇ ਪਾਸੇ ਲੈ ਗਈ, ਜਿਹਦਾ ਜਿਹਦਾ ਬਰਾਬਰ ਜ਼ੋਰ ਲੱਗਦਾ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਜਿਹਨੂੰ ਲੱਗਦਾ ਵੀ ਲਾਸਟ ਮੇਰੇ ਹੱਥ 'ਚ ਹੀ ਹੈ, ਉਹ ਜ਼ਰੂਰ ਤਾੜੀ ਮਾਰ ਦਿਓ ਇੱਕ ਵਾਰੀ।
ਮੈਨੂੰ ਲੱਗਦਾ ਦਰਸ਼ਕਾਂ ਦੇ ਵਿੱਚ ਬੈਠੇ ਹੋ ਖੁੰਡੇ ਵਾਲੇ ਬਾਬੇ ਦਾ ਜ਼ੋਰ ਜ਼ਿਆਦਾ ਲੱਗਦਾ, ਜਿਹਦੇ ਮੋਢੇ ਤੇ ਭਰਨਾ ਹੈ, ਜਿਹਦੇ ਮੋਢੇ ਤੇ ਭਰਨਾ ਹੈ। ਬਹੁਤ ਵਧੀਆ ਮੁਕਾਬਲੇ ਅੱਜ, ਜੁਝਾਰੂ ਮੁਕਾਬਲੇ। ਲੈ ਵੀ ਭੁੰਦੜ ਆਇਆ ਅੱਜ, ਕਿਹੜਾ ਮੁਕਾਬਲੇ ਦੇ ਵਿੱਚੋਂ ਕੌਣ ਟੀਮ ਜਿੱਤੇਗੀ ਤੇ ਸਮੇਂ ਦੇ ਬੁੱਕਲ ਦੇ ਵਿੱਚ ਬਹੁਤ ਕੁਝ ਛੁਪਿਆ ਹੁੰਦਾ ਹੈ। ਸਮੇਂ ਦਾ ਗਰਭ ਦੇ ਵਿੱਚ ਕੀ ਛੁਪਿਆ, ਇਹ ਉਦੋਂ ਨਿਕਲਦਾ ਜਦੋਂ ਮੌਕੇ ਦੇ ਉੱਤੇ ਐਨ ਕਹਾਣੀਆਂ ਤੇ ਸੀਟੀਆਂ ਵੱਜ ਗਈਆਂ, ਲਾਸਟ ਵਿਸਲਾਂ ਵੱਜ ਗਈਆਂ। ਇਧਰ ਕੋਟ ਗੁਰੂ, ਉਧਰ ਦੋਦਾ, ਕੁੰਡੀਆਂ ਦੇ ਸਿੰਗ ਫਸੇ ਪਿਆ ਹੈ। ਕਿਹੜੀ ਬਣੇ ਖਾਨੇ ਮਿੱਤਰ ਦੀ ਹੈ।
ਖਿੱਚ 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 ਲੈ ਵੀ ਜਸਵਿੰਦਰ, ਸਾਹਮਣੇ ਲਾਲ ਜਿਹਾ welcome ਵਾਲਾ ਰੀਵਨ ਹੈ ਨਾ, ਉਹ ਤਾਂ ਵਿਆਹ ਵੇਲੇ ਕੱਟਣਾ ਬੜਾ ਸੋਹਣਾ ਲੱਗਦਾ ਹੈ। ਤੇ ਹੁਣ ਜਦੋਂ ਲੀਡ ਉਧਰ ਨੂੰ ਹੋ ਗਿਆ, ਫਿਰ ਇੱਧਰ ਨੂੰ ਮਾਰ ਦੇਣਾ। ਇਹ ਸਾਰਾ ਰੌਲਾ ਰੀਵਨ ਦੇ ਲਈ ਹੈ। ਇਹ ਵੀ ਬਸ਼ਨੰਦੀ ਵਾਲਿਆ ਵੇਖ ਵੇਖ ਉੱਖੜ ਦੇ ਪੈਰ ਤੇ ਜਗਦਾ ਹੋਇਆ ਜ਼ੋਰ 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 ਜ਼ੋਰ, ਇਹ ਅੰਨ੍ਹੇ ਜ਼ੋਰ ਵਾਲੀ ਖੇਡ ਹੈ।
ਵਾਕਈ ਕਿਤੇ ਜ਼ੋਰ ਇੰਨਾ ਲੱਗਦਾ, ਜ਼ੋਰ ਇੰਨਾ ਕੋ ਬੇਸ਼ਰਮ ਹੈ, ਆਪਣੀ ਕਹਾਣੀ ਕਿਹੜੇ ਮੌਕੇ ਰਚ ਜਾਵੇ ਇਹ ਪਤਾ ਨਹੀਂ ਲੱਗਦਾ। ਜ਼ੋਰ ਬੜਾ ਬੇਸ਼ਰਮ ਹੈ, ਕਿਹੜੇ ਮੌਕੇ ਆਪਣੀ ਕਹਾਣੀ ਰਚ ਜਾਵੇ ਇਹ ਪਤਾ ਨਹੀਂ ਲੱਗਦਾ। ਇਹ ਚੱਕ ਲੈ ਗਏ, ਲੈ ਗਏ, ਲੈ ਗਏ, ਲੈ ਗਏ, ਲੈ ਗਏ।
ਜ਼ੋਰਦਾਰ ਤਾੜੀ ਮਾਰ ਦਿਓ। ਮੈਂ ਗੋਪੀ ਬਾਈ ਉਹੀ ਗੱਲ ਕੀਤੀ ਸੀ ਵੀ ਬਿਜਲੀ ਵਾਲੇ ਦਾ ਹਾਲ ਸਾਰੇ ਤੋਂ ਭੈੜਾ ਹੁੰਦਾ ਹੈ। ਗੁਰਪ੍ਰੀਤ ਗੋਪੀ ਸਾਡਾ ਭਰਾ ਹੈ ਭਲਾਈ ਵਾਲਿਆਂ ਵਾਲਾ, ਤੇ ਭਵਿੱਖਬਾਣੀਆਂ ਬੜੀਆਂ ਕਰਦਾ ਹੈ। ਬਸ਼ਨੰਦੀ ਵਾਲਾ ਛੇੜੀ ਨੂੰ ਵਿਹਲੇ ਦੇ ਟਾਈਮ ਇਹਨੇ ਪਤਾ ਨਹੀਂ ਕੀ ਕਹਿ ਦੇਣਾ ਹੈ, ਤੇ ਮੁੜ ਕੇ ਸਾਨੂੰ ਗਾਲਾਂ ਕੱਢੀ ਜਾਏਗਾ ਵੀ ਦੱਸਿਆ ਨਹੀਂ ਭਰਾਵਾ।
ਕਈਆਂ ਨੇ ਤਾਂ ਗੋਪੀ ਨੂੰ ਬਾਬਾ ਹੀ ਸਮਝ ਲਿਆ ਸੀ, ਮੱਥਾ ਹੀ ਦੇਖਣ ਲੱਗ ਪਏ ਸੀ ਪਤੰਦਰ। ਮੈਂ
ਮੇਰੀ ਭਵਿੱਖਬਾਣੀ ਕਰਾਉਣੀ ਆ।
ਗੋਪੀ ਬਾਬਾ ਜੀ, ਤੇਰਾ ਕੰਮ ਚੰਗਾ ਸੀ, ਇਹ ਡੇਰਾ ਕੋਲ
ਮੈਂ ਮੈਂਬਰ ਦੀ ਭਵਿੱਖਬਾਣੀ ਕਰਾਉਣੀ ਆ।
ਅਸੀਂ ਬਣ ਗਏ ਸੱਤ ਅੱਠ ਚੇਲੇ ਤੇ ਇੱਧਰ ਭੱਜਦਾ ਕੋਈ।
ਮੈਂ ਮੈਂਬਰ ਦੀ ਭਵਿੱਖਬਾਣੀ ਕਰਾਉਣੀ ਆ।